ਸੇਠੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਅੱਜ ਤੁਹਾਡੇ ਕੋਲ ਬਲਵਿੰਦਰ ਸਿੰਘ ਰੋਹੀੜਾ ਆਏ ਨੇ, ਕੀ ਪ੍ਰੋਗਰਾਮ ਆ?
ਪ੍ਰੋਗਰਾਮ ਸੰਗਤ ਨੂੰ ਇੱਕ ਬੇਨਤੀ ਹੈ ਵੀ ਹਰੇਕ ਸਾਲ ਦੀ ਤਰ੍ਹਾਂ ਭਾਈ ਸਾਹਿਬ ਇਸ ਸਾਲ ਵੀ ਸੱਦਾ ਪੱਤਰ ਲੈ ਕੇ ਆਏ ਨੇ। ਗੁਰਦੁਆਰਾ ਵੱਡਾ ਘੱਲੂਘਾਰਾ ਰੋਹੀੜਾ ਮਲੇਰਕੋਟਲਾ ਵਿਖੇ ਲੰਬੇ ਕੇਸ ਮੁਕਾਬਲਾ, ਸੋਹਣੀ ਦਸਤਾਰ ਮੁਕਾਬਲਾ ਤੇ ਹੋਰ ਆਪਣੇ ਪੰਥ ਨੂੰ ਅੱਗੇ ਲੈ ਕੇ ਜਾਣ ਦੇ, ਸਿੱਖੀ ਨਾਲ ਬੱਚਿਆਂ ਨੂੰ ਜੋੜਨ ਲਈ ਜਿਹੜੇ ਮੁਕਾਬਲੇ ਕਰਾਏ ਜਾ ਰਹੇ ਨੇ ਹਰੇਕ ਉਮਰ ਵਰਗ ਦੇ, ਆਪਣੇ 13 ਅਪ੍ਰੈਲ ਵਿਸਾਖੀ ਵਾਲੇ ਦਿਨ, ਜਿੱਥੇ ਕਿ 35,000 ਸਿੰਘ ਸਿੰਘਣੀਆਂ ਸ਼ਹੀਦ ਹੋਏ ਸੀ, ਬਹੁਤ ਹੀ ਲਾਸਾਨੀ ਆਪਣੀ ਸ਼ਹਾਦਤ ਨੂੰ ਸਮਰਪਿਤ ਗੁਰੂ ਘਰ ਸਾਹਿਬ ਹੈ ਤੇ ਅਸੀਂ ਵੀ 13 ਤਰੀਕ ਨੂੰ ਉੱਥੇ ਪਹੁੰਚਾਂਗੇ। ਸਾਰੇ ਸਿੱਖ ਪੰਥ ਨੂੰ ਜਾਂ ਸਿੱਖੀ ਨੂੰ ਪਿਆਰ ਕਰਨ ਵਾਲੇ ਜਿਹੜੇ ਕਿ ਪੰਥ ਦਾ ਦਰਦ ਰੱਖਦੇ ਨੇ, ਉਹ ਉੱਥੇ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰਨ। 13 ਅਪ੍ਰੈਲ ਦਿਨ ਵਿਸਾਖੀ ਵਾਲੇ ਦਿਨ ਤੇ ਵੱਡਾ ਗੁਰਦੁਆਰਾ ਵੱਡਾ ਘੱਲੂਘਾਰਾ ਸਾਹਿਬ ਰੋਹੀੜਾ ਮਲੇਰਕੋਟਲਾ ਜ਼ਿਲ੍ਹਾ।
ਤੇ ਨੌਜਵਾਨਾਂ ਨੂੰ ਕੀ ਮੈਸੇਜ ਆ?
ਨੌਜਵਾਨਾਂ ਨੂੰ ਇਹੀ ਮੈਸੇਜ ਹੈ ਵੀ ਜਿਹੜੇ ਵੀ ਆਪਣੇ ਇਤਿਹਾਸ ਦੇ ਵਿੱਚ ਸਿੰਘ ਸਿੰਘਣੀਆਂ ਸ਼ਹੀਦੀਆਂ ਦਿੱਤੀਆਂ ਨੇ ਕੇਸਾਂ ਲਈ, ਆਪਣੇ ਦਸਤਾਰ ਲਈ, ਆਪਣੀ ਸਿੱਖੀ ਨੂੰ ਜੀਵਤ ਰੱਖਣ ਲਈ ਕੁਰਬਾਨੀਆਂ ਕੀਤੀਆਂ, ਉਹਨਾਂ ਨਾਲ ਆਪਾਂ ਸ਼ਹਾਦਤ ਨੂੰ ਪ੍ਰਣਾਮ ਕਰੀਏ, ਉਹਨਾਂ ਦੀ ਸੋਚ 'ਤੇ ਚੱਲੀਏ ਤੇ ਇੱਕ ਸੋਹਣਾ ਸਮਾਜ ਨੂੰ ਸਿਰਜੀਏ। ਸਮਾਜ ਦੇ ਵਿੱਚ ਆਪਣੀ ਕੌਮ ਨੂੰ, ਆਪਣਾ ਪੱਗ ਨੂੰ, ਆਪਣੇ ਦਸਤਾਰ ਨੂੰ, ਆਪਣੇ ਦਾੜੇ ਨੂੰ ਅੱਗੇ ਲੈ ਕੇ ਜਾਣ ਦੇ ਜਿਹੜੇ ਵੀ ਭਰਾ ਸਾਡੇ ਸਮਾਜ ਭਲਾਈ ਦੇ ਉਪਰਾਲੇ ਕਰਦੇ ਨੇ, ਉਹ 'ਚ ਚਾਹੇ ਤਿਲ ਫੁੱਲ, ਚਾਹੇ ਵੱਧ ਤੋਂ ਵੱਧ ਆਪਾਂ ਯੋਗਦਾਨ ਪਾਈਏ ਤਾਂ ਜੋ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਹੋਵੇ ਤੇ ਅੱਗੇ ਤੋਂ ਇਹ ਚੀਜ਼ ਆਪਣੇ ਵਿੱਚ ਵਿਚਰਨ।
ਕਿਹੜੀ ਜਗ੍ਹਾ ਇਹ?
ਇਹ ਜਗ੍ਹਾ ਹੈਗੀ ਹੈ ਗੁਰਦੁਆਰਾ ਵੱਡਾ ਘੱਲੂਘਾਰਾ ਸਾਹਿਬ ਰੋਹੀੜਾ, ਜ਼ਿਲ੍ਹਾ ਮਲੇਰਕੋਟਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।